ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਆਪਾਂ ਕਾਟਨ ਦੇ ਬਹੁਤ ਹੀ ਜ਼ਿਆਦਾ ਸੋਹਣੇ ਕਢਾਈਆਂ ਵਾਲੇ ਸੂਟਸ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ ਆ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੋਣਗੇ। ਇਹਨਾਂ ਦਾ ਪ੍ਰਾਈਸ ਰਹੇਗਾ ਸਿਰਫ 550 ਰੁਪਏ। ਜਿੰਨੇ ਵੀ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ, ਸਭ ਦਾ ਪ੍ਰਾਈਸ ਬਹੁਤ ਹੀ ਘੱਟ ਔਰ ਸ਼ਿਪਿੰਗ ਵੀ ਫ੍ਰੀ ਹੋਏਗੀ। ਇਹ ਸਾਰੇ ਸੂਟ ਹੋਣਗੇ, ਇਹਨਾਂ ਦੇ ਉੱਪਰ ਜਿਹੜਾ ਵਰਕ ਰਹਿਣ ਵਾਲਾ, ਕਿਸੇ ਦੇ ਨੈਕ ਉੱਪਰ ਵਰਕ ਹੋਏਗਾ ਔਰ ਕਿਸੇ ਦੇ ਘੇਰੇ ਦੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ ਆ। ਔਰ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਔਰ ਨਾਲ ਪਲੇਨ ਬਾਟਮ ਹੋਏਗੀ ਔਰ ਡਿਜੀਟਲ ਪ੍ਰਿੰਟ ਦਾ ਹੀ ਨਾਲ ਦੁਪੱਟਾ ਰਹਿਣ ਵਾਲਾ, ਪਿਓਰ ਕਾਟਨ ਦਾ ਸਟੱਫ ਹੋਏਗਾ। ਤੇ ਇਹਨਾਂ ਦੀ ਜਿਹੜੀ ਕੱਟ ਹੋਏਗੀ, ਉਹ 2.5 ਮੀਟਰ ਰਹਿਣ ਵਾਲੀ ਆ ਔਰ ਸ਼ਿਪਿੰਗ ਜਿਹੜੀ ਹੋਏਗੀ ਇਹਨਾਂ ਦੀ ਫ੍ਰੀ ਹੋਏਗੀ। ਡਿਜ਼ਾਈਨਿੰਗ ਹੋਏਗੀ ਜੋ ਸਭ ਦੀ ਵੱਖਰੀ ਵੱਖਰੀ ਰਹਿਣ ਵਾਲੀ ਹੈ, ਜਿਸ ਤਰ੍ਹਾਂ ਕਿ ਇਸ ਤੇ ਨੈਕ ਦੇ ਉੱਪਰ ਵਰਕ ਕੀਤਾ ਗਿਆ, ਕਾਫੀ ਹੈਵੀ ਵਰਕ ਹੋਏਗਾ ਔਰ ਸਾਹਮਣੇ ਨੈਕ ਦੇ ਉੱਪਰ ਜਸਟ ਪੈਚ ਲਗਾ ਕੇ ਵਰਕ ਕੀਤਾ ਗਿਆ ਹੈਗਾ। ਔਰ ਜੋ ਡਿਜ਼ਾਈਨਿੰਗ ਹੋਏਗੀ ਸਭ ਦੀ ਵੱਖਰੀ ਵੱਖਰੀ ਹੋਏਗੀ, ਵਰਕ ਦੀ ਵੀ, ਔਰ ਪੈਟਰਨ ਜਿਹੜਾ ਹੋਏਗਾ ਪ੍ਰਿੰਟਿੰਗ ਦਾ, ਉਹ ਵੀ ਸਭ ਦਾ ਵੱਖਰਾ ਵੱਖਰਾ ਹੋਏਗਾ। ਪ੍ਰਾਈਸ ਸਭ ਦਾ ਸੇਮ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟ ਵੀ ਹੋਣਗੇ ਜਿਹੜੇ ਇਹ ਡਿਜੀਟਲ ਪ੍ਰਿੰਟ ਦੇ ਉੱਪਰ ਵੱਡੇ ਫਲਾਵਰਿੰਗ ਦੀ ਜਿਹੜੀ ਪ੍ਰਿੰਟਿੰਗ ਰਹਿਣ ਵਾਲੀ ਹੈਗੀ ਆ। ਪ੍ਰਾਈਸ ਇਹਨਾਂ ਦਾ ਵੀ ਸਿਰਫ 550 ਰੁਪਏ ਹੋਏਗਾ। ਇਹ ਵਾਲੇ ਸੂਟ ਹੋਣਗੇ ਜਿਹੜੇ ਇਹਨਾਂ ਦੇ ਵੀ ਨੈਕ ਦੇ ਉੱਪਰ ਕੰਮ ਕੀਤਾ ਗਿਆ, ਨੈਕ ਦੇ ਉੱਪਰ ਕੰਮ ਹੋਏਗਾ, ਥ੍ਰੈਡ ਵਰਕ ਰਹਿਣ ਵਾਲਾ ਹੈਗਾ ਆ। ਔਰ ਨਾਲ ਜੋ ਦੁਪੱਟਾ ਹੋਏਗਾ, ਉਹ ਵੀ ਪਿਓਰ ਕਾਟਨ ਦਾ ਹੋਏਗਾ। ਸਮ ਦੁਪੱਟਿਆਂ ਦੇ ਉੱਪਰ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈਗੀ ਔਰ ਸਮ ਦੁਪੱਟੇ ਹੈਗੇ ਜਿਹੜੇ ਇਸ ਤਰ੍ਹਾਂ ਹੀ ਜ਼ਿਆਦਾ ਸੋਹਣੇ ਲੱਗ ਰਹੇ ਨੇ। ਇਹ ਵਾਲੇ ਸੂਟ ਦੇ ਉੱਪਰ ਫੁੱਲੀ ਜਿਹੜਾ ਵਰਕ ਹੋਏਗਾ, ਪ੍ਰਾਈਸ ਇਸ ਦਾ ਵੀ ਸੇਮ ਹੋਏਗਾ। ਨੈਕ ਔਰ ਫਰੰਟ ਜਿਹੜੀ ਹੋਏਗੀ ਜਿਹੜੀ ਸ਼ਰਟ ਦੀ, ਫੁੱਲੀ ਹੈਵੀ ਰਹਿਣ ਵਾਲੀ ਹੈਗੀ ਆ। ਇਹ ਵਾਲੇ ਸੂਟ ਵੀ ਹੋਣਗੇ ਜਿਹੜੇ ਫੁੱਲੀ ਹੈਵੀ ਜਿਹੜਾ ਇਹਨਾਂ ਦੇ ਉੱਪਰ ਥ੍ਰੈਡ ਵਰਕ ਰਹਿਣ ਵਾਲਾ ਹੈਗਾ ਔਰ ਇਹਨਾਂ ਦੇ ਵੀ ਜਿਹੜਾ ਜਸਟ ਨੈਕ ਦੇ ਉੱਪਰ ਹਲਕਾ ਫੁਲਕਾ ਵਰਕ ਕੀਤਾ ਗਿਆ, ਸਮ ਦੇ ਉੱਪਰ ਪੈਚ ਲਗਾ ਕੇ ਘੇਰੇ ਦੇ ਉੱਪਰ ਕੰਮ ਕੀਤਾ ਗਿਆ ਹੈਗਾ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਡਿਜੀਟਲ ਪ੍ਰਿੰਟ ਦੇ ਉੱਪਰ ਜਸਟ ਰਹਿਣ ਵਾਲੇ ਆ, ਪਲੇਨ ਹੋਏਗਾ, ਵਿਦਆਊਟ ਵਰਕ ਰਹਿਣ ਵਾਲੇ ਹੈਗੇ ਆ। ਇਹ ਵਾਲੇ ਸੂਟ ਹੋਣਗੇ ਜਿਹੜੇ ਇਹ ਵੀ ਵਿਦਆਊਟ ਵਰਕ ਰਹਿਣ ਵਾਲੇ ਹੈਗੇ ਆ। ਇਹ ਵਾਲੇ ਸੂਟ ਹੋਣਗੇ ਜਿਹੜੇ ਇਹਨਾਂ ਦੇ ਵੀ ਨੈਕ ਦੇ ਉੱਪਰ ਕੰਮ ਕੀਤਾ ਗਿਆ ਹੈਗਾ। ਪ੍ਰਾਈਸ ਸਭ ਦਾ ਸੇਮ ਹੋਏਗਾ ਔਰ ਬਹੁਤ ਹੀ ਘੱਟ ਪ੍ਰਾਈਸ ਵਿੱਚ ਹੋਏਗਾ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੋਈ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੈਗੇ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਸ ਸੀਜ਼ਨ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਵਿਕਣ ਵਾਲੇ ਸੂਟਾਂ ਦੀ ਕਲੈਕਸ਼ਨ ਹੈਗੀ, ਜਿਹੜੇ ਸਭ ਤੋਂ ਜ਼ਿਆਦਾ ਸੇਲ ਹੋ ਰਹੇ ਨੇ, ਉਹ ਵੀ ਕਾਟਨ ਦੁਪੱਟਿਆਂ ਦੇ ਨਾਲ ਹੀ। ਤੁਸੀਂ ਥੋੜ੍ਹਾ ਮੋਟਾ ਜਿੱਦਾਂ ਆਉਣ ਜਾਣ ਲਈ ਵੀ ਯੂਜ਼ ਕਰ ਸਕਦੇ ਹੈਗੇ ਹੋ ਔਰ ਤੁਸੀਂ ਇਹਨਾਂ ਨੂੰ ਰੂਟੀਨ ਲਈ ਵੀ ਯੂਜ਼ ਕਰ ਸਕਦੇ ਹੈਗੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਹੈਗੇ ਜਿਹੜੇ ਤੁਹਾਨੂੰ ਮਿਲ ਰਹੇ ਨੇ। ਇਹ ਵਾਲੇ ਸੂਟ ਹੋਣਗੇ ਜਿਹੜੇ ਇਹਨਾਂ ਦੇ ਉੱਪਰ ਵੀ ਨੈਕ ਦੇ ਉੱਪਰ ਕੰਮ ਰਹੇਗਾ ਔਰ ਬਦਾਨੀ ਪ੍ਰਿੰਟਸ ਦੇ ਉੱਪਰ ਰਹਿਣ ਵਾਲੇ ਹੈਗੇ ਆ। ਔਰ ਇਹ ਵਾਲੇ ਸੂਟ ਹੋਣਗੇ ਜਿਹੜੇ ਇਹ ਵੀ ਫੁੱਲੀ ਹੈਵੀ ਜਿਹੜਾ ਇਹਨਾਂ ਦੇ ਉੱਪਰ ਕੰਮ ਰਹੇਗਾ, ਥ੍ਰੈਡ ਵਰਕ ਹੋਏਗਾ। ਪ੍ਰਾਈਸ ਸਭ ਦਾ ਸੇਮ ਹੋਏਗਾ। ਮੇਰੀ ਵੀਡੀਓ ਦੇਖਣ ਲਈ ਸਭ ਦਾ।